ਔਰ ਬਰਾੜਾ, ਤੂੰ ਇਸ ਸਭ ਕਾਸੇ ਵਿੱਚ ਕਿਸ ਤਰ੍ਹਾਂ ਹੱਥ ਠੋਕਾ ਬਣਿਆ? ਤੂੰ ਕਿਸਾਨ ਅੰਦੋਲਨ ਦੇ ਵਿੱਚ ਪੈਸੇ ਭੇਜੇ। ਆਪਾਂ ਦੋ ਸਾਲ ਪਹਿਲਾਂ ਬਰਾੜਾ ਗਾਲੀ ਗਲੋਚ ਵੀ ਹੋ ਚੁੱਕੇ, ਸ਼ਾਇਦ ਕੋਈ ਦੁਨੀਆ ਦੀ ਗਾਲ ਬਚੀ ਜਿਹੜੀ ਤੂੰ ਮੈਨੂੰ ਨਹੀਂ ਦਿੱਤੀ ਤੇ ਮੈਂ ਅੱਗਿਓਂ ਤੈਨੂੰ ਨਹੀਂ ਦਿੱਤੀ। ਪਰ ਆਹ ਜਿਹੜੀ ਗੱਲ ਮੈਂ ਅੱਜ ਕਰਨ ਜਾ ਰਿਹਾ, ਮੈਂ ਉਦੋਂ ਵੀ ਨਹੀਂ ਸੀ ਕੀਤੀ, ਅੱਜ ਪਹਿਲੀ ਵਾਰੀ ਇਹ ਮੈਂ ਗੱਲ ਕਰ ਰਿਹਾ, ਕਿਉਂਕਿ ਮੈਂ ਮੈਨੂੰ ਮੈਂ ਸਮਝ ਸਕਦਾ ਕਿ ਬੰਦੇ ਦੀਆਂ ਮਜਬੂਰੀਆਂ ਹੁੰਦੀਆਂ, ਬੰਦੇ ਨੂੰ ਕਈ ਜ਼ਿੰਦਗੀ 'ਚ ਸਮਝੌਤੇ ਕਰਨੇ ਪੈਂਦੇ, ਤੇਰੀਆਂ ਵੀ ਕੁਝ ਮਜਬੂਰੀਆਂ ਰਹੀਆਂ ਹੋਣਗੀਆਂ। ਮੈਂ ਇਹ ਗੱਲ ਕਦੇ ਵੀ ਜਨਤਕ ਨਹੀਂ ਕੀਤੀ, ਅੱਜ ਪਹਿਲੀ ਵਾਰੀ ਕਰਨ ਲੱਗਾ। ਬਰਾੜਾ, ਤੂੰ ਕਿਸਾਨ ਅੰਦੋਲਨ 'ਚ ਪੈਸੇ ਭੇਜੇ, ਭਾਰਤੀ ਸਟੇਟ ਨੂੰ ਪਤਾ ਲੱਗ ਗਿਆ, ਉਹਨਾਂ ਨੇ ਤੇਰੇ ਪਰਿਵਾਰ ਦੀ ਮਰੋੜੀ ਪੂਛ। ਤੂੰ ਗੱਲਬਾਤ ਦੇ ਰਸਤੇ ਤੇ ਉਤਰਿਆ, ਤੂੰ ਉਹਨਾਂ ਬੰਦਿਆਂ ਨਾਲ ਗੱਲਬਾਤ ਕੀਤੀ, ਨਤੀਜਾ ਉਹਨਾਂ ਨੇ ਸ਼ਰਤ ਇਹ ਰੱਖੀ ਵੀ ਤੂੰ ਆਪਣਾ ਪਾਸਪੋਰਟ ਭਾਰਤੀ ਕੌਂਸਲੇਟ ਨੂੰ ਸਰੈਂਡਰ ਕਰੇਗਾ। ਸਤੰਬਰ ਦੋ ਹਜ਼ਾਰ ਬਾਈ ਦੇ ਵਿੱਚ ਤੂੰ ਖੁਦ ਆਪਣੀ ਜ਼ਬਾਨ ਤੋਂ ਮੰਨਿਆ ਮੇਰੇ ਮੇਰੇ ਕੋਲ ਕਿ ਤੂੰ ਆਪਣਾ ਪਾਸਪੋਰਟ ਸਰੈਂਡਰ ਕਰ ਦਿੱਤਾ ਉਹਨਾਂ ਨੂੰ। ਤੇ ਮੈਂ ਤੈਨੂੰ ਉਦੋਂ ਵੀ ਇਹ ਕਿਹਾ ਸੀ ਵੀ ਬਰਾੜਾ ਬਚ ਕੇ ਰਹੀਂ, ਇਹ ਏਜੰਸੀਆਂ ਦਾ ਕੰਮ ਬੜਾ ਕੁੱਤਾ ਹੁੰਦਾ ਈ ਉਹ। ਇਹ ਜਦੋਂ ਇੱਕ ਵਾਰੀ ਇਹਨਾਂ ਦੇ ਬੰਦਾ ਕੜਕੀ 'ਚ ਆ ਜਾਂਦਾ ਨਾ ਇਹਨਾਂ ਦੇ, ਫਿਰ ਉਹ ਉਹਦੀ ਹਾਲਤ ਹੋ ਜਾਂਦੀ ਜਿਵੇਂ ਕਿਸੇ ਕੁੜੀ ਦੀ ਅਸ਼ਲੀਲ ਵੀਡੀਓ ਕਿਸੇ ਮੁੰਡੇ ਕੋਲ ਚੱਲ ਜੇ ਤੇ ਜੋ ਉਹਦੇ ਨਾਲ ਹੋਣੀ ਹੁੰਦੀ ਆ ਨਾ, ਉਹ ਫਿਰ ਉਹ ਜਾਣਦੀ ਆ ਜਾਂ ਉਹਦਾ ਰੱਬ ਜਾਣਦਾ। ਜਦੋਂ ਬੰਦਾ ਇੱਕ ਵਾਰ ਏਜੰਸੀਆਂ ਦੇ ਗਧੀ ਗੇੜ 'ਚ ਪੈਂਦਾ ਨਾ, ਫਿਰ ਉਹ ਬੰਦੇ ਨੂੰ ਲਟਕਾ ਕੇ ਰੱਖਦੀਆਂ ਸਾਰੀ ਉਮਰ। ਤੇ ਮੇਰਾ ਵੀਰ ਖਿਆਲ ਨਾਲ ਚੱਲੀਂ ਇਹਨਾਂ ਬੰਦਿਆਂ ਨਾਲ, ਔਰ ਹੁਣ ਉਹ ਤੈਨੂੰ ਵਰਤ ਰਹੀਆਂ ਨੇ ਬਰਾੜਾ। ਮੈਂ ਖੁਦ ਇਸ ਇਸ ਗੱਲ ਦਾ ਚਸ਼ਮਦੀਦ ਗਵਾਹ ਵਾਂ, ਤੂੰ ਖੁਦ ਮੰਨਿਆ ਮੇਰੇ ਕੋਲ ਕਿ ਤੂੰ ਆਪਣਾ ਪਾਸਪੋਰਟ ਸਰੈਂਡਰ ਕਰਾਇਆ। ਤੇ ਮੈਂ ਇਸ ਗੱਲ ਨੂੰ ਬੜਾ ਚਿਰ ਇਸ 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 ਮੁਗਾਲਤੇ ਦੇ ਵਿੱਚ ਰਿਹਾ, ਬੜਾ ਇਸ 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 ਗਲਤਫਹਿਮੀ ਦੇ ਵਿੱਚ ਰਿਹਾ ਕਿ ਜਿਹੜੀਆਂ ਜਿਹੜੀਆਂ ਅਮਰੀਕਾ ਔਰ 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 ਕੈਨੇਡਾ ਦੇ ਵਿੱਚ ਜਿਹੜੀਆਂ ਜਿਹੜੇ ਕਤਲ ਹੋ ਰਹੇ ਨੇ, ਇਹ ਭਾਰਤੀ ਏਜੰਸੀਆਂ ਨਹੀਂ ਕਰ ਸਕਦੀਆਂ। ਮੇਰਾ ਮੰਨਣਾ ਸੀ ਵੀ ਉਹ ਜਿੱਤਣ ਵਾਲੀ ਧਿਰ ਆ, ਕਿਉਂ ਐਸਾ ਕਰਨਗੇ ਨਾ। ਪਰ ਜਦੋਂ ਮੈਂ ਇਹ ਸਾਰਾ ਵਰਤਾਰਾ ਵੇਖਦਾ, ਜਦੋਂ ਮੈਂ ਇੱਕ ਤੇਰੇ ਵਰਗਾ ਕੁੱਤਾ ਬੰਦਾ, ਜਿਹੜਾ ਬੰਦੇ ਜਿਸ ਬੰਦੇ ਦਾ ਪਿਛੋਕੜ ਹੀ ਨਿੰਦਕਾਂ ਵਾਲਾ, ਜਿਸ ਬੰਦੇ ਦੀ ਗੱਗ ਵਰਗੇ ਬੰਦਿਆਂ ਨਾਲ ਯਾਰੀ ਰਹੀ, ਜਿਸ ਬੰਦੇ ਦੀ ਗੁਰਵਿੰਦਰ ਵਰਗੇ ਕਾਮਰੇਡਾਂ ਨਾਲ ਯਾਰੀ ਰਹੀ, ਜਿਹੜਾ ਬੰਦਾ ਖੁਦ ਉਸ ਗਰੁੱਪ ਦਾ ਹਿੱਸਾ ਰਿਹਾ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਬ੍ਰਾਹਮਣ ਦੀ ਗਟਰ ਗੰਗਾ ਚੋਂ ਨਿਕਲੇ ਦੱਸਦਾ ਰਿਹਾ, ਸਿੱਖਾਂ ਨੂੰ, ਗੁਰੂ ਕੇ ਪਿਆਰੇ ਸਿੱਖਾਂ ਨੂੰ ਘੋੜਿਆਂ ਦੀ ਲਿੱਦ ਖਾਣ ਵਾਲੇ ਦੱਸਦਾ ਰਿਹਾ, ਉਸ ਬੰਦੇ ਨੂੰ ਇੱਕਦਮ ਸਿੱਖੀ ਦਾ ਬੁਖਾਰ ਚੜ੍ਹ ਗਿਆ। ਉਹ ਬੰਦਾ ਇੱਕਦਮ ਸਿੱਖੀ ਦਾ ਵਕਾਲਤਨਾਮਾ ਲੈ ਕੇ ਤੁਰਿਆ ਫਿਰਦਾ, ਬੇਅਦਬੀਆਂ ਕਰਨ ਵਾਲਾ, ਔਰ ਉਹ ਜਿਸ ਦੀਆਂ ਬੇਅਦਬੀਆਂ ਉੱਤੇ ਸਭ ਤੋਂ ਖੁਸ਼ ਕੱਟੜਪੰਥੀ ਹਿੰਦੂ ਤਨਜ਼ੀਮਾਂ ਹੋ ਰਹੀਆਂ ਨੇ, ਜਿਸ ਤੇ ਸਭ ਤੋਂ ਵੱਧ ਖੁਸ਼ ਉਹ ਬੰਦੇ ਹੋ ਰਹੇ ਨੇ ਜਿਹੜੇ ਬੰਦੇ ਖੁਦ ਗੁਰੂ ਸਾਹਿਬਾਨ ਨੂੰ ਗਾਲੀ ਗਾਲੀ ਗਲੋਚ ਕਰਦੇ ਨੇ, ਹਿੰਦੂ ਕੱਟੜਵਾਦੀ ਜਿਹੜੇ ਬੰਦੇ ਨੇ। ਉਹ ਬੰਦੇ ਦਾ ਇੱਕਦਮ ਆਲ ਆਫ ਸਡਨ ਉਸ ਉਸ ਬੰਦੇ ਦਾ ਬਣ ਜਾਣਾ, ਉਹਨੂੰ ਕਹਿੰਦੇ ਕਿ ਸਿੱਖਾਂ ਦਾ ਵਕੀਲ ਬਣ ਜਾਣਾ ਔਰ ਬਣ ਕੇ ਇਸ ਇਸ ਲੜਾਈ ਨੂੰ ਇੱਕ ਨਵਾਂ ਰੁਖ ਦੇ ਦੇਣਾ, ਇੱਕ ਨਵਾਂ ਇਹਨੂੰ ਇੱਕ ਨਵੇਂ ਪਾਸੇ ਨੂੰ ਲੈ ਜਾਣਾ। ਔਰ ਉਹ ਬੰਦਾ ਖਾਸ ਕਰ ਜਿਸ ਬੰਦੇ ਨੇ ਜਿਸ ਜਿਸ ਬੰਦੇ ਨੇ ਆਪਣਾ ਪਾਸਪੋਰਟ ਸਰੈਂਡਰ ਕੀਤਾ ਹੋਇਆ ਭਾਰਤੀ ਏਜੰਸੀਆਂ ਕੋਲ, ਬਰਾੜਾ ਤੂੰ ਖੁਦ ਇਹਦਾ ਹਿੱਸਾ। ਔਰ ਮੈਨੂੰ ਹੁਣ ਇਸ ਗੱਲ 'ਚ ਇਹ ਕਹਿਣ 'ਚ ਕੋਈ ਵੀ ਇਤਰਾਜ਼ ਨਹੀਂ ਕਿ ਜੇ ਤੇਰੇ ਜਿਸ ਜਿਸ ਤਰੀਕੇ ਨਾਲ ਤੂੰ ਸਰਗਰਮ ਹੈ, ਜਿਸ ਤਰੀਕੇ ਨਾਲ ਤੂੰ ਭਾਰਤੀ ਏਜੰਸੀਆਂ ਦਾ ਇਸ ਕੁੱਤੇ ਕੰਮ ਵਿੱਚ ਹੱਥ ਠੋਕਾ ਬਣਿਆ, ਹੋ ਸਕਦਾ ਤੇਰੀ ਕੋਈ ਨਾ ਕੋਈ ਕੜੀ ਭਾਈ ਨਿੱਝਰ ਵਰਗੇ ਬੰਦਿਆਂ ਦੇ ਕਤਲ ਨਾਲ ਵੀ ਜੁੜਦੀ ਹੋਵੇ, ਕਿਉਂਕਿ ਤੂੰ ਪਾਸਪੋਰਟ ਸਰੈਂਡਰ ਸਤੰਬਰ 'ਚ ਕਰਦਾ, ਠੀਕ ਅੱਠ ਮਹੀਨੇ ਪਹਿਲਾਂ ਇਨ- ਕੈਨੇਡਾ ਦੇ ਵਿੱਚ ਕਤਲਾਂ ਦਾ ਸਿਲਸਿਲਾ ਸ਼ੁਰੂ ਹੋਣ ਤੋਂ ਪਹਿਲਾਂ। ਤੂੰ ਵੀਡੀਓ ਜਿੰਨੀਆਂ ਮਰਜ਼ੀ ਬਣਾ ਕੇ ਪਾ ਲਈ, ਪਰ ਬਰਾੜਾ ਤੂੰ ਗੁਰੂ ਨਿੰਦਕ ਸਾਂ ਤੇ ਗੁਰੂ ਨਿੰਦਕ ਰਹਿਣਾ, ਤੇ ਅੱਜ ਦੀ ਤਰੀਕ ਦੇ ਵਿੱਚ ਤੂੰ ਭਾਰਤੀ ਏਜੰਸੀਆਂ ਦਾ ਹੱਥ ਠੋਕਾ ਵੀ ਆ ਪੂਰੀ ਤਰ੍ਹਾਂ। ਬਰਾੜਾਂ ਵਿੱਚ ਦੋ ਤਰ੍ਹਾਂ ਦੇ ਬੰਦੇ ਹੋਏ ਨੇ, ਇੱਕ ਤੇ ਬਾਬੇ ਦਾਨ ਸਿੰਘ ਬਰਾੜ ਵਰਗੇ ਬਰਾੜ ਵਰਗੇ ਬੰਦੇ ਸੀ ਜਿਹੜੇ ਜੰਗਾਂ ਦੀਆਂ ਮੂਹਰਲੀਆਂ ਸਫਾਂ ਵਿੱਚ ਜਨੌਰਾਂ ਵਾਂਗ ਲੜੇ, ਤੇ ਦੂਸਰੇ ਪਾਸੇ ਬਰਾੜਾ ਉਹ ਬਰਾੜ ਵੀ ਸਨ ਜਿਨ੍ਹਾਂ ਨੇ ਗੁਰੂ ਪਾਤਸ਼ਾਹ ਨੂੰ ਇੱਕ ਰੁਪਈਆ ਰੋਜ਼ ਤੇ ਘੋੜਸਵਾਰ ਦਿੱਤਾ ਸੀ, ਜਿਨ੍ਹਾਂ ਨੇ ਗੁਰੂ ਸਾਹਿਬਾਨ ਦੇ ਘੋੜੇ ਦੀਆਂ ਵਾਗਾਂ ਵੀ ਦਸਮ ਪਾਤਸ਼ਾਹ ਦੇ ਦੀਆਂ ਫੜੀਆਂ ਕਿ ਓਨਾ ਚਿਰ ਜਾਣ ਨਹੀਂ ਦੇਣਾ ਜਿੰਨਾ ਚਿਰ ਸਾਡੀ ਰਕਮ ਨਹੀਂ ਪੂਰੀ ਕਰਦੇ। ਤੂੰ ਬਰਾੜਾ ਬਾਬੇ ਦਾਨ ਸਿੰਘ ਬਰਾੜ ਹੋਣਾਂ ਦਾ ਖੂਨ ਨਹੀਂ, ਤੂੰ ਖਾਨੇ ਬਰਾੜ ਹੋਣਾਂ ਦਾ ਲਹੂ ਆ, ਜਿਸ ਖਾਨੇ ਬਰਾੜ ਵਰਗਿਆਂ ਨੇ ਗੁਰੂ ਪਾਤਸ਼ਾਹ ਨੂੰ ਚਾਰ ਛੰਨੇ ਪਾਣੀ ਦੇ ਮੋਹਰਾਂ ਲੈ ਕੇ ਵੇਚੇ ਸੀਗੇ। ਮੈਂ ਬਹੁਤ ਘੱਟ ਲੋਕਾਂ ਵਾਸਤੇ ਲਫ਼ਜ਼ ਵਰਤਿਆ, ਪਰ ਬਰਾੜਾ ਤੂੰ ਸੱਚੀਓ ਹੀ ਜੈਨੇਟਿਕ ਗਾਰਬੇਜ ਆ, ਤੂੰ ਸੱਚੀਓ ਹੀ ਬਾਇਓਲੋਜੀਕਲ ਵੇਸਟ ਆ।